ਖਾਣ ਨੂੰ ਚੰਗਾ ਚਾਹੀਦਾ ਜੀ, ਕਿਉਂ ਜਾ ਕੇ ਸੁਹਾਗਾ ਚੱਕਣਾ ਤੈਂ? ਤੇਲ ਤੋਂ ਬਿਨਾਂ ਦੀਵਾ ਨਹੀਂ ਜਗਦਾ, ਪਰ ਤੇਲ ਵੀ ਦੀਵਾ ਬੁਝਾ ਦਿੰਦਾ ਸਾਧ ਸੰਗਤ ਜੀ। ਠੀਕ ਹੈ, ਸਰੀਰ ਨੂੰ ਚਲਾਉਣ ਵਾਸਤੇ ਅੰਨ ਪਾਣੀ ਚਾਹੀਦਾ, ਉਹ ਤਾਂ ਚੱਲ ਹੀ ਰਿਹਾ। ਜਿਹੜੇ ਸਪੈਸ਼ਲ ਬਣਾ ਬਣਾ ਕੇ ਛਕਦੇ ਨੇ, ਲੇਖੇ ਡਬਲ ਦੇਣੇ ਪੈਣਗੇ ਉਹਨਾਂ ਨੂੰ, ਲਿਖੀ ਜਾਏ। ਕੋਈ ਤੁਸੀਂ ਜਾ ਕੇ ਸਪੈਸ਼ਲ ਚੀਜ਼ ਮੰਗ ਲਓ ਤੇ ਡਬਲ ਪੈਸੇ ਲੱਗਦੇ ਹੁੰਦੇ ਆ। ਆਹ ਲੰਗਰ ਵਰਤ ਰਿਹਾ, ਕੋਈ ਛਕੀ ਜਾਏ, ਪਰ ਤੀਜੇ ਦਿਨ ਤੋਂ ਬਾਅਦ ਉਹਨੂੰ ਸੇਵਾ ਕਰਨੀ ਪਏਗੀ। ਉਹ ਮੱਤ ਖਿਆਲ ਕਰੇ ਵੀ ਵਾਹ ਜੀ ਵਾਹ, ਸਵੇਰੇ ਪੱਕਿਆ ਪਕਾਇਆ ਮਿਲ ਜਾਂਦਾ ਇਹ ਤਾਂ ਖਿੱਚਣਾ ਪਏਗਾ ਗੱਡਾ। ਫਿਰ ਜੇ 3 ਦਿਨਾਂ ਤੋਂ ਬਾਅਦ ਸੇਵਾ ਨਹੀਂ ਨਾ ਕਰਦਾ, ਲੇਖਾ ਦੇਣਾ ਪਏਗਾ ਉਹਨੂੰ। ਜਾਂ ਸ਼ਾਮ ਨੂੰ ਹਿਸਾਬ ਕਰੇ, ਮੈਂ ਗੁਰੂ ਘਰ 'ਚ ਰਹਿਣਾ, ਕਮਰਾ ਵੀ ਮੈਨੂੰ ਮਿਲਿਆ, ਖਾਣ ਨੂੰ ਵੀ ਮਿਲਦਾ ਹੈ, ਬਿੱਲ ਵੀ ਨਹੀਂ ਭਰਦਾ, ਮੈਂ ਸੌਦਾ ਵੀ ਨਹੀਂ ਲਿਆਉਂਦਾ, ਮੈਂ ਗੁਰੂ ਘਰ ਦਾ ਕੀਤਾ ਕੀ ਅੱਜ? ਨਹੀਂ ਤਾਂ ਦੇਖ ਲੈ ਵੀ ਤੇਰੇ ਸਿਰ ਤੇ ਭਾਰ ਚੜ੍ਹ ਰਿਹਾ, ਉਹਦਾ ਲੇਖਾ ਦੇਣਾ ਪੈਣਾ ਤੈਨੂੰ, ਮੈਨੂੰ ਵੀ ਦੇਣਾ ਪਏਗਾ। ਇਹ ਮੇਰੇ ਤੇ ਥੋੜ੍ਹਾ ਕਿਸੇ ਤੇ ਰਹਿਤ ਹੈ ਨਾ, ਕਿਤੇ ਵੀ ਇਹ ਭਾਵੇਂ ਘਰ 'ਚ ਹੈ ਭਾਵੇਂ ਗੁਰਦੁਆਰੇ 'ਚ ਹੈ, ਪਾਈ ਪਾਈ ਦਾ ਹਿਸਾਬ ਹੋਏਗਾ ਬਾਈ। ਦੇਖ ਕੇ ਚੱਕਿਓ ਭਾਰ, ਕਿਤੇ ਪਹਿਲੇ ਹੀ ਨਹੀਂ ਲੈ ਰਹੇ, ਕਿਤੇ ਹੋਰ ਨਾ ਚੜ੍ਹ ਜਾਣ ਭਾਰ ਸਿਰ ਤੇ, ਪਹਿਲੇ ਹੀ ਨਿਬੜ ਜਾਣ, ਚਲੋ ਉਹ ਹੀ ਬੜੇ ਨੇ।